ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਅੱਜ ਸ਼ਹਿਰ ਦੇ ਸਭ ਤੋਂ ਮਹਿੰਗੇ ਪੈਲੇਸ ਵਿੱਚ ਵਿਆਹ ਸੀ। ਰੌਲਾ ਰੱਪਾ, ਢੋਲ ਦੀ ਆਵਾਜ਼ ਤੇ ਖੁਸ਼ੀਆਂ ਭਰਿਆ ਮਾਹੌਲ। ਪਰ ਭੀੜ ਦੇ ਇੱਕ ਕੋਨੇ ਵਿੱਚ ਖੜ੍ਹਾ ਰਵੀ ਬਿਲਕੁਲ ਸ਼ਾਂਤ ਸੀ। ਅੱਜ ਉਸ ਦੀ ਸਿਮਰਨ ਦਾ ਵਿਆਹ ਸੀ। ਰਵੀ ਨੇ ਵਾਅਦਾ ਕੀਤਾ ਸੀ ਕਿ ਉਹ ਜ਼ਰੂਰ ਆਵੇਗਾ। ਸਿਮਰਨ ਨੇ ਰੋਂਦੇ ਹੋਏ ਕਿਹਾ ਸੀ, ਜੇ ਤੂੰ ਨਾ ਆਇਆ ਤਾਂ ਮੈਨੂੰ ਲੱਗੂਗਾ ਕਿ ਤੂੰ ਮੈਨੂੰ ਕਦੇ ਮਾਫ਼ ਨਹੀਂ ਕੀਤਾ। ਰਵੀ ਉਸ ਨੂੰ ਦੁਖੀ ਨਹੀਂ ਦੇਖ ਸਕਦਾ ਸੀ, ਇਸ ਲਈ ਉਹ ਆਪਣਾ ਦਿਲ ਪੱਥਰ ਕਰਕੇ ਆਇਆ ਸੀ। ਜਦੋਂ ਸਿਮਰਨ ਲਾਲ ਲਹਿੰਗੇ ਵਿੱਚ ਸਜ ਕੇ ਸਟੇਜ ਤੇ ਆਈ ਤਾਂ ਰਵੀ ਦਾ ਸਾਹ ਰੁਕ ਗਿਆ। ਉਹ ਅੱਜ ਵੀ ਓਨੀ ਸੋਹਣੀ ਲੱਗ ਰਹੀ ਸੀ ਜਿੰਨੀ ਉਹ ਰਵੀ ਦੇ ਸੁਪਨਿਆਂ ਵਿੱਚ ਹੁੰਦੀ ਸੀ। ਬਸ ਫਰਕ ਇੰਨਾ ਸੀ ਕਿ ਅੱਜ ਉਸ ਦੇ ਹੱਥਾਂ ਵਿੱਚ ਮਹਿੰਦੀ ਕਿਸੇ ਹੋਰ ਦੇ ਨਾਮ ਦੀ ਸੀ। ਰਵੀ ਹੌਲੀ-ਹੌਲੀ ਸਟੇਜ ਵੱਲ ਵਧਿਆ। ਜਦੋਂ ਸਿਮਰਨ ਦੀ ਨਜ਼ਰ ਰਵੀ ਤੇ ਪਈ ਤਾਂ ਉਸ ਦੀ ਮੁਸਕਰਾਹਟ ਇੱਕ ਪਲ ਲਈ ਗਾਇਬ ਹੋ ਗਈ। ਉਸ ਦੀਆਂ ਅੱਖਾਂ ਭਰ ਆਈਆਂ। ਰਵੀ ਨੇ ਦੂਰੋਂ ਹੀ ਅੱਖਾਂ ਨਾਲ ਇਸ਼ਾਰਾ ਕੀਤਾ, ਮੈਂ ਠੀਕ ਹਾਂ, ਤੂੰ ਮੁਸਕਰਾ। ਰਵੀ ਸਟੇਜ ਤੇ ਚੜ੍ਹਿਆ। ਉਸ ਨੇ ਸਿਮਰਨ ਅਤੇ ਉਸ ਦੇ ਲਾੜੇ ਨੂੰ ਸ਼ਗਨ ਦਿੱਤਾ। ਸਿਮਰਨ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਤੂੰ ਆ ਗਿਆ, ਮੈਨੂੰ ਲੱਗਾ ਨਹੀਂ ਸੀ। ਰਵੀ ਨੇ ਮੁਸਕਰਾ ਕੇ ਜਵਾਬ ਦਿੱਤਾ, ਮੈਂ ਕਿਵੇਂ ਨਾ ਆਉਂਦਾ, ਤੇਰੀ ਖੁਸ਼ੀ ਲਈ ਤਾਂ ਮੈਂ ਆਪਣੀ ਖੁਸ਼ੀ ਕੁਰਬਾਨ ਕੀਤੀ ਹੈ, ਫਿਰ ਇਹ ਵਿਆਹ ਦੇਖਣ ਦਾ ਹੌਸਲਾ ਕਿਉਂ ਨਾ ਕਰਦਾ? ਫੋਟੋਗ੍ਰਾਫਰ ਨੇ ਕਿਹਾ, ਸਮਾਈਲ ਪਲੀਜ਼। ਸਿਮਰਨ ਨੇ ਰੋਂਦੇ ਹੋਏ ਚਿਹਰੇ ਨਾਲ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। ਰਵੀ ਨੇ ਫੋਟੋ ਖਿਚਵਾਈ ਤੇ ਥੱਲੇ ਉਤਰ ਆਇਆ। ਬਾਹਰ ਆ ਕੇ ਰਵੀ ਨੇ ਆਪਣੇ ਜੇਬ ਵਿੱਚੋਂ ਇੱਕ ਪੁਰਾਣੀ ਚਿੱਠੀ ਕੱਢੀ ਜੋ ਸਿਮਰਨ ਨੇ ਕਦੇ ਉਸ ਨੂੰ ਲਿਖੀ ਸੀ। ਉਸਨੇ ਮਾਚਿਸ ਜਗਾਈ ਤੇ ਉਸ ਚਿੱਠੀ ਨੂੰ ਅੱਗ ਲਗਾ ਦਿੱਤੀ। ਜਿਵੇਂ-ਜਿਵੇਂ ਕਾਗਜ਼ ਸੜ ਕੇ ਸੁਆਹ ਹੋ ਰਿਹਾ ਸੀ, ਉਵੇਂ-ਉਵੇਂ ਰਵੀ ਦੇ ਅੰਦਰ ਕੁਝ ਹਮੇਸ਼ਾ ਲਈ ਖਤਮ ਹੋ ਰਿਹਾ ਸੀ। ਉਹ ਬਿਨਾਂ ਪਿੱਛੇ ਮੁੜੇ ਤੁਰ ਪਿਆ। ਉਸ ਨੂੰ ਪਤਾ ਸੀ ਕਿ ਅੱਜ ਤੋਂ ਬਾਅਦ ਉਹ ਸਿਮਰਨ ਨੂੰ ਕਦੇ ਨਹੀਂ ਮਿਲੇਗਾ। ਕੁਝ ਕਹਾਣੀਆਂ ਦਾ ਅੰਤ ਮਿਲਣ ਨਾਲ ਨਹੀਂ, ਬਲਕਿ ਕਿਸੇ ਨੂੰ ਦੂਰੋਂ ਖੁਸ਼ ਦੇਖਣ ਨਾਲ ਹੁੰਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।